ਲੈ ਵੀ ਮਿੱਤਰੋ, ਨਵੇਂ ਖਿਡਾਰੀ ਵੀ ਪਹੁੰਚ ਗਏ ਆ ਨਿਊਜ਼ੀਲੈਂਡ। ਜਿਹੜੇ ਪੰਜਾਬ 'ਚ ਸੀਗੇ ਨਾ, ਜਿਨ੍ਹਾਂ ਦੀ ਘਾਟ ਸੀਗੀ, ਉਹ ਵੀ ਆ ਗਏ ਆ, ਉਹ ਵੀ ਦੱਸਦੇ ਆ ਤੁਹਾਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਸਾਰੇ ਭਰਾ ਜੋ ਹੈ ਬਾਬੇ ਨਾਨਕ ਦੀ ਕਿਰਪਾ ਨਾਲ ਤੰਦਰੁਸਤ ਹੋਵੋਗੇ। ਆਹ ਵੀਡੀਓ 'ਚ ਨਿਊਜ਼ੀਲੈਂਡ ਦਾ ਮੇਲਾ ਦੱਸਣਾ ਤੁਹਾਨੂੰ, ਅਗਲਾ ਕੱਪ ਤੇ ਖਿਡਾਰੀ ਕਿਹੜੇ ਕਿਹੜੇ ਗਏ ਆ ਉਹ ਤੁਹਾਨੂੰ ਕਲੀਅਰ ਕਰਦੇ ਆ। ਇਹ ਚੈਨਲ ਤੇ ਨਵੇਂ ਆਏ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮੇਲਾ ਦੱਸਦਾ, ਇਹ ਟੂਰਨਾਮੈਂਟ ਮਿੱਤਰੋ 29 ਤੇ 30 ਨੂੰ ਸਿੱਖ ਗੇਮਾਂ ਸ਼ੁਰੂ ਆ। ਦੋਨੇ ਮੇਲਿਆਂ ਤੇ ਆਪ ਖਿਡਾਰੀ ਜਿਹੜੇ ਹੁਣ ਗਏ ਆ ਇਹ ਵੀ ਖੇਡਣਗੇ ਤੇ ਪੁਰਾਣਿਆਂ ਦੇ ਨੇ ਤਾਂ ਮਿੱਤਰੋ ਖੇਡਣਾ ਹੀ ਆ। ਸੋ ਵੱਡਾ ਕੱਪ 30 ਨੂੰ ਸਿੱਖ ਗੇਮਾਂ, 29 ਨੂੰ ਵੀ ਮੈਚ ਆ। ਤੇ ਆਹ ਪਲੇਅਰ ਮਿੱਤਰੋ ਜੋ ਗਏ ਆ ਨਾ, ਇਹ ਸਾਰੇ ਹੀ ਖੇਡਣੇ ਆ। ਭਾਵੇਂ ਬੁਲਟ ਖੀਰਾਲ ਦੀ ਗੱਲ ਆ, ਗੁਰਦਿੱਤ ਕਿਸ਼ਨਗੜੀਆ ਇਹ ਵੀ ਪਹੁੰਚ ਗਿਆ, ਇਹਦੀ ਵੀ ਘਾਟ ਸੀਗੀ। ਸੁਲਤਾਨ ਨੂੰ ਦੁਨੀਆ ਪਿਆਰ ਕਰਦੀ ਆ, ਸੁਲਤਾਨ ਦੀ ਉਡੀਕ ਸੀ, ਉਹ ਵੀ ਪਹੁੰਚ ਗਿਆ। ਤੇ ਚੱਕੀ ਰਮਦਾਸ ਵਾਲਾ, ਉਹ ਵੀ ਮਿੱਤਰੋ ਕਮਾਲ ਦੇ ਜੱਫੇ ਲਾਉਂਦਾ, ਉਹ ਵੀ ਆ ਗਿਆ ਨਿਊਜ਼ੀਲੈਂਡ। ਸੋ ਜੱਗਾ ਚਿੱਟੀ ਕੌਣ ਨਹੀਂ ਜਾਣਦਾ, ਜੱਗੇ ਚਿੱਟੀ ਵਾਲ ਦੀ ਖੇਡ ਉਹ ਵੀ ਉਡੀਕੀ ਜਾਂਦੇ ਸੀਗੇ ਦਰਸ਼ਕ ਭਰਾ। ਐਗਤੀ ਸਿੱਖ ਗੇਮਾਂ ਤੇ ਹਰ ਇੱਕ ਖਿਡਾਰੀ ਖੇਡਣਾ, ਸ਼ੀਲੂ ਵੀ ਪਹੁੰਚੂਗਾ ਜ਼ਰੂਰ, ਭਾਵੇਂ ਆਹ ਮੇਲੇ ਰਹਿ ਜਾਣ, ਵਰਲਡ ਕੱਪ ਉਹਨੇ ਖੇਡਣਾ ਹੀ ਆ ਮਿੱਤਰੋ। ਸੋ ਉਹ ਮੈਚ ਖੇਡ ਕੇ ਫਿਰ ਪੰਜਾਬ ਧੁੰਮਾਂ ਪੈਣਗੀਆਂ। ਇਹ ਕਲੀਅਰ ਕਰਨੇ ਸੀਗੇ ਵੱਡੇ ਖਿਡਾਰੀ ਜੋ ਪਹੁੰਚੇ ਆ ਤੇ ਆਉਣ ਵਾਲਾ ਮੇਲਾ 29 30 ਦਾ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਅਪਡੇਟ ਲੈ ਕੇ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮੇਲਿਆਂ ਵਾਲੀ ਵਧੀਆ ਅਪਡੇਟ ਨਾ ਹੁਣ ਦਸੰਬਰ 'ਚ ਵਧੀਆ ਤੋਂ।